ਸਤਿ ਸ਼੍ਰੀ ਅਕਾਲ ਜੀ। ਆਹ ਵੀਡੀਓ ਜਿਹੜੀ ਮੈਂ ਅੱਜ ਹੁਣ ਤੁਹਾਨੂੰ ਦਿਖਾਉਣ ਜਾ ਰਿਹਾ, ਇਹ 5 ਸਾਲ ਪੁਰਾਣੀ ਹੈ, ਸਰਦੀਆਂ ਦੀ ਵੀਡੀਓ। ਤੇ ਦੇਖਿਓ, ਪਹਿਲਾਂ ਵੀ ਬਣਾਈ ਸੀ ਤਾਂ ਹੋ ਸਕਦਾ ਬਹੁਤਿਆਂ ਨੇ ਦੇਖੀ ਨਹੀਂ ਹੋਵੇਗੀ, ਤਾਂ ਮੈਂ ਦੁਬਾਰਾ ਪੋਸਟ ਕਰਨ ਜਾ ਰਿਹਾ।
ਅੱਜ ਇੱਕ ਹੋਰ ਵਧੀਆ ਗੱਲ ਹੋ ਗਈ ਵੀ ਘਰਦਿਆਂ ਨੇ ਮੂਲੀ ਵਾਲੀਆਂ ਮੱਕੀ ਦੀਆਂ ਰੋਟੀਆਂ ਬਣਾਈਆਂ ਹੋਈਆਂ। ਹਫ਼ਤੇ 'ਚ ਨਾ 5 ਦਿਨ ਸਾਡੇ ਮੱਕੀ ਦੀ ਰੋਟੀ ਪੱਕਦੀ ਹੈ। ਮੈਂ ਚੁੱਲ੍ਹੇ ਮੂਹਰੇ ਹੀ ਬ੍ਰੇਕਫਾਸਟ ਕਰਦਾ ਹਾਂ। ਅਤੇ ਚਲੋ ਰਾਤ ਨੂੰ ਜਿਹੜਾ ਰਾਤ ਦਾ ਖਾਣਾ ਉਹ ਤਾਂ ਚਲੋ ਉਹ ਚੇਂਜ ਹੋ ਗਿਆ, ਕਿਉਂਕਿ ਪੁਰਾਣੇ ਟਾਈਮ ਤਾਂ ਰਾਤ ਦਾ ਵੀ ਖਾਣਾ ਚੁੱਲ੍ਹੇ ਮੂਹਰੇ ਹੀ ਖਾਂਦੇ ਹੁੰਦੇ ਸੀ। ਪਰ ਜਿੱਦਾਂ ਜਿੱਦਾਂ ਮੋਡਰਨਾਈਜੇਸ਼ਨ ਹੋ ਰਹੀ ਹੈ, ਪਰ ਅਸੀਂ ਫਿਰ ਵੀ ਕੁਛ ਚੀਜ਼ਾਂ ਨਾ ਇਹੀ ਪਸੰਦ ਕਰਦੇ ਹਾਂ ਕਿ ਥੋੜ੍ਹਾ ਜਿਹਾ ਪਿੱਛੇ ਜਾਈਏ ਅਤੇ ਪਿੱਛੇ ਹੀ ਰਹੀਏ। ਇਹ ਛੋਟੀ ਛੋਟੀਆਂ ਗੱਲਾਂ ਕਰਕੇ ਨਾ ਪਿੰਡ ਛੱਡਣ ਨੂੰ ਜੀਅ ਨਹੀਂ ਕਰਦਾ। ਬਾਕੀ ਦੁਨੀਆ ਕਿਤੇ ਦੀ ਕਿਤੇ ਚਲ ਗਈ, ਪਰ ਮੇਰੇ ਲਈ ਇਹ ਛੋਟੀ ਛੋਟੀਆਂ ਗੱਲਾਂ ਬਹੁਤ ਵੱਡੀਆਂ ਆ। ਹੁਣ ਜਿਹੜੇ ਕਈ ਬਹੁਤ ਲੋਕ ਪਿੰਡ ਛੱਡ ਕੇ ਸ਼ਹਿਰਾਂ 'ਚ ਵੱਸ ਗਏ ਆ, ਕੁਛ ਬਾਹਰ ਚਲੇ ਗਏ, NRI ਹੈ, ਉਹ ਸਾਰੇ ਮਿਸ ਕਰਦੇ ਆ ਇਸ ਚੀਜ਼ ਨੂੰ। ਸਵੇਰ ਦੇ ਟਾਈਮ ਜਿਹੜੀ ਰੋਟੀ ਚੁੱਲ੍ਹੇ ਮੂਹਰੇ ਖਾਣ ਦਾ ਸਵਾਦ ਹੈ, ਉਹਦੇ ਵਰਗਾ ਨਹੀਂ ਹੈਗਾ ਕੋਈ ਵੀ। ਆਹ ਦੇਖੋ, ਬਣ ਗਈ ਹੈ ਮੱਕੀ ਦੀ ਰੋਟੀ ਰੜ ਕੇ ਪੂਰੀ, ਦੇਖੋ ਕਿੱਦਾਂ ਕਿੰਨੀ ਕ੍ਰਿਸਪੀ ਲੱਗ ਰਹੀ ਹੈ। ਅਤੇ ਹੁਣ ਮੈਂ ਖਾਣ ਲੱਗਾ ਹਾਂ। ਮੈਂ ਨਾ ਇੱਕ ਰੋਟੀ ਖਾ ਕੇ ਫਿਰ ਮੈਂ ਤੁਹਾਨੂੰ ਇਹਦੇ ਦੱਸਦਾ ਵੀ ਕਿੱਦਾਂ ਦੀ ਹੈ। ਇੱਕ ਖਾ ਲਈ ਮੈਂ ਰੋਟੀ, ਬਹੁਤ ਟੇਸਟੀ ਸੀਗੀ।
ਤੇਰਾ ਮੂੰਹ ਹੈ ਨੀਂਦਾ।
ਇੱਕ ਮੇਰੀ ਦੂਜੀ ਰੜ ਰਹੀ ਹੈ ਹੁਣ।
ਚੁੱਲ੍ਹੇ ਪਕਾਣੇ ਦਾ ਫਾਇਦਾ।
ਆਹੋ,
ਚੁੱਲ੍ਹੇ ਸਾਡੇ ਨਵੇਂ ਵੀ ਹੈਗੇ ਆ, ਪੁਰਾਣੇ ਬਾਕੀ ਆ।
ਸਾਡੇ ਸਾਰੇ ਘਰ ਦੇ ਬ੍ਰੇਕਫਾਸਟ ਚੁੱਲ੍ਹੇ ਦੇ ਮੂਹਰੇ ਹੀ ਕਰਦੇ ਆ ਬਚਪਨ ਤੋਂ ਹੀ, ਅਤੇ ਹੌਲੀ ਹੌਲੀ ਸਾਰਿਆਂ ਨੇ ਆ ਜਾਣਾ ਹੈ ਖਾਣ। ਮੇਰਾ ਤਾਂ ਬ੍ਰੇਕਫਾਸਟ ਹੋ ਗਿਆ ਅਤੇ ਤਿਆਰ ਵੀ ਚੁੱਲ੍ਹੇ 'ਤੇ ਹੀ ਕਰੀਦਾ, ਚਾਹੇ ਪਰੌਂਠੇ ਹੋਣ ਚਾਹੇ ਨੋਰਮਲ ਰੋਟੀਆਂ ਹੋਣ। ਡੈਡੀ ਹੁਣੀ ਵੀ ਆ ਗਏ ਖਾਣ, ਅਤੇ ਡੈਡੀ ਤੋਂ ਬਾਅਦ ਹੁਣ ਅਨਮੋਲ ਨੇ ਆ ਜਾਣਾ।